ਚੱਲ ਧੀਏ, ਮੈਂ ਤੇਰਾ ਮਸਲੇ ਦਾ ਹੱਲ ਕਰ ਦਿੰਦੀ ਆ। ਮੈਂ ਇੰਜ ਕਰ, ਉਹ ਸਾਡੇ ਨਾ ਇੱਥੇ ਕਲੋਨੀ ਦੇ ਵਿੱਚ ਨਾ ਉਹ ਕਿਸ਼ਤਾਂ ਤੇ ਦਿੰਦੀ ਉਹ ਕੱਪੜੇ ਕੁਪੜੇ ਸਭ ਕੁਛ ਦੇ ਦਿੰਦੀ ਉਹ। ਮੈਂ ਦੱਸਾਂ ਤੇ ਚੱਲ ਬਹੁਤੀ ਗੱਲ ਹੈ, ਹੌਲੀ ਹੌਲੀ ਉੱਥੇ ਕਿਸ਼ਤ ਦੇਈ ਜਾਣਗੇ, ਹੋਰ ਕੀ ਹੋ ਸਕਦਾ?
ਮਤਲਬ ਤੁਸੀਂ ਆਪਣੀ ਗੱਲ ਤੇ ਪੱਕੇ ਰਹਿਣਾ ਹੈ।
ਨੀ ਧੀਏ, ਮੈਂ
ਟੱਸ ਨੀ ਮੱਸ ਨਹੀਂ ਹੋਣਾ ਤੇ ਮੇਰੀ ਮਾਂ ਇਹ ਕੰਮ ਕਰੇ ਹੀ ਕਰੇ, ਭਾਵੇਂ ਕੰਨ ਇੱਧਰੋਂ ਫੜੇ ਤੇ ਭਾਵੇਂ ਕੰਨ ਇੱਧਰੋਂ ਫੜੇ, ਉਹਨੂੰ ਕਰਨਾ ਹੀ ਪੈਣਾ।
ਤੇ ਨੱਕੋ ਸ਼ਰਮ ਉਹਨਾਂ ਨੂੰ ਮਾੜਾ ਮੋਟਾ ਕਰਨਾ ਹੀ ਪੈਣਾ ਹੈ।
ਠੀਕ ਹੈ ਜੀ, ਜੋ ਤੁਸੀਂ ਕਿਹਾ। ਮੈਂ ਚੱਲੀ ਬਾਜ਼ਾਰ ਦਾ ਕੰਮ ਕਰ ਆਵਾਂ ਥੋੜਾ।
ਚੱਲ ਜਾ।
ਤੁਸੀਂ ਰੋਟੀ ਖਾਓ।
ਕੋਈ ਗੱਲ ਨਹੀਂ, ਮੈਂ ਖਾ ਲੈਂਦੀ ਹਾਂ ਰੋਟੀ। ਰਿੱਧੀ ਪੁੱਤ, ਆਪਣੀ ਮਾਂ ਨੂੰ ਨਾ ਜਾਣ ਤੋਂ ਪਹਿਲਾਂ ਨਾ ਫੋਨ ਕਰ ਦੇ, ਬਾਜ਼ਾਰ ਜਾਣ ਤੋਂ ਪਹਿਲਾਂ।
ਅੱਛਾ ਜੀ, ਕਰ ਦਿੰਨੀ ਆ, ਪਹਿਲੇ ਫੋਨ ਹੀ ਕਰਦੀ ਆ।
ਆ ਵੇਖ ਸਹੀ, ਆ ਬੋਲਦੀ ਵੇਖ ਕਿਸ ਤਰ੍ਹਾਂ ਹੈ, ਤੇ ਜਰਾ ਜਿਹਾ ਮੈਨੂੰ ਕਹਿ ਤਾ ਈ, ਇਹ ਵੇਖ ਸਹੀ, ਆਪਣੇ ਖਰਚ, ਪੇਕਿਆਂ ਦਾ ਖਰਚਾ ਬਚਾਉਣ ਡਈ ਹੈ। ਦੱਸ ਇਹਨੂੰ ਮੈਂ ਕੀ ਕਿਤੇ ਕਹਿ ਤਾ ਵੈ ਤੇ ਇੰਜ ਮੈਨੂੰ ਬੋਲ ਕੇ ਗਈ ਹੈ। ਵੇਖ ਲੈ, ਅੱਜ ਕੱਲ੍ਹ ਦਾ ਨੂੰਹਾਂ ਧੀਆਂ ਦਾ ਵੇਖ ਲਓ ਇਹ ਹਾਲ ਜੇ। ਕਹਿੰਦੀਆਂ ਨੇ ਪੇਕਿਆਂ ਦਾ ਕੁਛ ਨਾ ਲੱਗੇ ਤੇ ਸਹੁਰੇ ਦੇ ਭਾਵੇਂ ਜਿੰਨਾ ਮਰਜ਼ੀ ਲੱਗ ਜਾਵੇ। ਆਪਣੇ ਘਰ ਨੂੰ ਵੇਖ ਕਿੱਡੀ ਸਿਆਣੀ ਬਣਦੀ ਫਿਰਦੀ ਹੈ।
ਇਹਨਾਂ ਨੂੰ ਮਾਸਾ ਨਹੀਂ ਪਤਾ ਲੱਗਦਾ। ਕਿੱਦਾਂ ਕਹਿੰਦੇ ਆਪਣੀ ਮਾਂ ਨੂੰ ਇਹ ਵੀ ਕਹਿ ਦੇ, ਆਪਣੀ ਮਾਂ ਨੂੰ ਉਹ ਵੀ ਕਹਿ ਦੇ। ਉਹ ਕਿਸੇ ਦੇ ਘਰ ਦੀ ਫੀਲਿੰਗ ਨੂੰ ਤੇ ਸਮਝੋ, ਉਹ ਸਮਝੋ ਕੁਛ ਕਿਸੇ ਨੂੰ। ਆਪਣੀ ਡਿਮਾਂਡ, ਆਪਣੇ ਆਰਡਰ ਦੇ ਤੇ ਹੈ, ਅਗਲਾ ਕਰਨ ਜੋਗਾ ਹੈਗਾ? ਤੁਸੀਂ ਦੇਖਿਆ, ਸਮਝਿਆ? ਸਿੱਧਾ ਹੀ ਆਪਣੀ ਮਨ ਦੀ ਆਵਾਜ਼ ਦੇ ਕੇ ਠੋਕਤਾ ਜੇ, ਕਹਿਤਾ ਜੇ। ਕੀ ਕਰਾਂ? ਮੰਮੀ ਨੂੰ ਫੋਨ ਕਰਾਂ? ਇੱਕ ਦਿਲ ਕਰਦਾ ਫੋਨ ਕਰਾਂ, ਇੱਕ ਦਿਲ ਕਰਦਾ ਨਾ ਕਰਾਂ। ਕਰਨਾ ਤਾਂ ਪੈਣਾ ਹੀ ਹੈ ਮੈਨੂੰ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟਾ ਰਿੱਧੀ, ਕੀ ਹਾਲ ਈ?
ਬਸ ਵਧੀਆ, ਤੁਸੀਂ ਸੁਣਾਓ?
ਮੈਂ ਬਹੁਤ ਵਧੀਆ, ਤੂੰ ਸੁਣਾ?
ਠੀਕ ਹੈ, ਤੁਸੀਂ ਠੀਕ ਹੋ?
ਹਾਂ ਹਾਂ, ਵਧੀਆ ਵਧੀਆ, ਦੱਸ।
ਕੁਛ ਨਹੀਂ, ਵੈਸੇ ਹੀ ਫੋਨ ਕੀਤਾ ਸੀਗਾ ਥੋੜਾ ਜਿਹਾ। ਇੱਕ ਮਿੰਟ ਰੁਕੋ, ਇਹਨਾਂ ਦਾ ਲੱਗਦਾ ਫੋਨ ਆਂਦਾ ਪਿਆ, ਮੈਂ ਕੱਟ ਹੀ ਦਿੰਨੀ ਆ। ਇੱਕ ਮਿੰਟ। ਹਲੋ, ਕੱਟਤਾ ਮੈਂ ਉਹਨਾਂ ਦਾ ਫੋਨ। Hello mummy.
ਹਾਂ ਬੇਟਾ।
ਹਾਏ, ਮੈਨੂੰ ਲੱਗਾ ਤੁਸੀਂ ਨਾ ਕੱਟਤਾ ਹੋਵੇ ਕਿਤੇ ਫੋਨ। ਅੱਛਾ, ਮੇਰੀ ਗੱਲ ਸੁਣੋ, ਮੰਮੀ ਹੁਣੀ ਕਹਿੰਦੇ ਪਏ ਐ ਪ੍ਰਣਵ ਦਾ ਨਾ ਜਨਮ ਦਿਨ ਕਰਨਾ।
ਤੇ ਫੇਰ ਕੀ ਹੋਇਆ, ਕਰਨਾ ਚਾਹੀਦਾ ਮੁੰਡੇ ਦਾ ਜਨਮ ਦਿਨ ਕਰਨਾ, ਕਰਨਾ ਕਿਉਂ ਨਹੀਂ? ਵਿਚਾਰੇ ਦਾ ਕੀਤਾ ਕੀ ਹੈ? ਜਨਮ ਦਿਨ ਮਨਾਵਾਂਗੇ, ਵਧੀਆ ਮਨਾਵਾਂਗੇ ਬੇਟਾ।
ਮੰਮੀ, ਤੁਹਾਨੂੰ ਵੀ ਆਉਣਾ ਪੈਣਾ ਜਨਮ ਦਿਨ ਤੇ।
ਦੱਸ, ਅਹਿਸਾਨ ਕਰਨਾ ਕੋਈ? ਮੇਰੇ ਦੋਹਤਰੇ ਦਾ ਜਨਮ ਦਿਨ ਹੈ, ਮੈਂ ਕਿਉਂ ਨਹੀਂ ਆਣਾ?
ਮੰਮੀ।
ਤੇਰੀ ਮਾਸੀ ਨੂੰ ਵੀ ਨਾਲ ਲੈ ਕੇ ਆਵਾਂਗੀ, ਸਾਰੇ ਜਣੇ ਅਸੀਂ ਆਵਾਂਗੇ।
ਹਾਂ ਮੰਮੀ, ਲੇਕਿਨ ਤੁਹਾਨੂੰ ਕੁਝ ਨਾਲ ਲਿਆਉਣਾ ਵੀ ਪੈਣਾ।
ਲੈ, ਉਹ ਤੇ ਲੈ ਕੇ ਆਵਾਂਗੀ ਹੈ, ਸ਼ਦੈਣ ਜਿਹੀ ਨਾ ਇਹ ਤੇ ਕਿਹੋ ਜਿਹੀਆਂ ਗੱਲਾਂ ਕਰਦੀ। ਮੁੰਡੇ ਵਾਸਤੇ ਖਿਡੌਣੇ ਲੈ ਕੇ ਆਵਾਂਗੀ, ਨਾਲ ਪੰਜ ਸੂਟ ਲੈ ਕੇ ਆਵਾਂਗੀ। ਜੋ ਮੇਰੇ ਕੋਲ ਥੋੜਾ ਬਹੁਤਾ ਹੋਰ ਸਰੇ ਪੁੱਜੇਗਾ ਤੇ ਮੈਂ ਉਹ ਵੀ ਲਿਆਵਾਂਗੀ। ਇਹੋ ਜਿਹੀ ਗੱਲਾਂ ਨਾ ਕਰਿਆ ਕਰ, ਮੈਨੂੰ ਸਭ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਹਾਂ ਬੋਲ, ਕੀ ਕਰਨੀ ਪਈ ਐ?
ਮੰਮੀ, ਗੱਲ ਪੰਜ ਸੂਟਾਂ ਦੀ, ਖਿਲੌਣਿਆਂ ਦੀ ਨਹੀਂ ਰਹੀ, ਗੱਲ ਇਹਦੇ ਤੋਂ ਉੱਪਰ ਹੈ।
ਉੱਪਰ ਹੈ? ਕਿਹੜੀ ਗੱਲ ਹੋ ਗਈ ਜਿਹੜੀ ਉੱਪਰ ਵਾਲੀ ਹੋ ਗਈ ਹੈ?
ਮੰਮੀ, ਮੰਮੀ ਨੇ ਕਿਹਾ ਸਾਰੇ ਜੀਆਂ ਦੇ ਕੱਪੜੇ, ਤਾਈ ਦੇ ਵੀ ਸੂਟ, ਚਾਚੇ ਦੇ ਵੀ ਸੂਟ ਤੇ ਤਿੰਨ ਭੂਆ, ਉਹਨਾਂ ਦੇ ਵੀ ਸੂਟ, ਚਾਚੀਆਂ ਮੇਰੀਆਂ ਤਿੰਨ, ਤਾਈਆਂ ਮੇਰੀਆਂ ਦੋ ਤੇ ਸਾਡੇ ਸਾਰੇ ਪਰਿਵਾਰ ਦੇ, ਨਾਨੀ ਦਾ ਸੂਟ ਵੀ ਵਧੀਆ ਲਾਈਟ ਕਲਰ, ਉਹਨਾਂ ਨੇ ਕਿਹਾ।
ਦੀਦੀ, ਇਹ ਕੀ ਕਰਨੀ ਪਈ ਐ?
ਨਹੀਂ, ਹਲੇ ਤੁਸੀਂ ਪੂਰੀ ਗੱਲ ਨਹੀਂ ਸੁਣੀ। ਉਹਨਾਂ ਨੇ ਇਹ ਵੀ ਕਿਹਾ, ਨਾਲੇ ਇੱਕ ਸੋਨੇ ਦੀ ਚੀਜ਼ ਵੀ ਲੈ ਕੇ ਆਉਣ, ਜਿਹੜੀ ਮਰਜ਼ੀ, ਮੁੰਦਰੀ, ਚੈਨੀ, ਕੜਾ, ਜੋ ਉਹਨਾਂ ਨੂੰ ਚੰਗਾ ਲੱਗੇ।
ਪੁੱਤਰ, ਉਹ ਪਾਗਲ ਤਾਂ ਨਹੀਂ ਹੋ ਗਏ? ਉਹ ਮੁੰਡੇ ਦਾ ਸਗਨ ਲਾਉਣ ਲੱਗੇ ਆ ਜਾਂ ਵਿਆਹ ਕਰਨ ਲੱਗੇ ਆ? ਇੰਨਾ ਸਮਾਨ ਦੀ ਡਿਮਾਂਡ ਰੱਖ ਦਿੱਤੀ ਆ, ਉਹਨਾਂ ਨੂੰ ਨਹੀਂ ਪਤਾ?
ਮੰਮੀ, ਮੈਨੂੰ ਕੁਝ ਸਮਝ ਨਹੀਂ ਆਉਂਦਾ ਪਿਆ, ਤੁਸੀਂ ਦੱਸੋ ਹੁਣ ਕੀ ਕਰਨਾ ਹੈ?
ਰਿਧੀ, ਜੇ ਉਹਨਾਂ ਨੂੰ ਨਹੀਂ ਸਮਝ, ਤੈਨੂੰ ਤੇ ਸਮਝ ਹੈ ਨਾ, ਤੂੰ ਕੀ ਕਹੀ ਜਾਨੀ ਪਈ ਐ? ਚੱਲ ਫਿਰ ਬਹੁਤੀ ਗੱਲ ਇਸ ਤਰ੍ਹਾਂ ਵੈ, ਅਸੀਂ ਬਰਥਡੇ ਤੇ ਨਹੀਂ ਆਵਾਂਗੇ।
ਮੰਮੀ, ਇਹ ਕੀ ਕਹਿ ਰਹੇ ਹੋ?
ਨਹੀਂ ਪੁੱਤਰ, ਪਹਿਲਾਂ ਤੂੰ ਮੇਰੀ ਪੂਰੀ ਗੱਲ ਸੁਣ। ਅਸੀਂ ਨਾ ਬਰਥਡੇ ਤੇ ਨਹੀਂ ਆਵਾਂਗੇ, ਇੱਕ ਦਿਨ ਪਹਿਲਾਂ ਆਵਾਂਗੇ ਤੇ ਮੁੰਡੇ ਦਾ ਸਗਨ ਵਿਹਾਰ ਅਸੀਂ ਕਰ ਜਾਵਾਂਗੇ। ਤੇ ਆਪਣੀ ਸੱਸ ਨੂੰ ਕਹਿ ਦੇਵੀਂ, ਜੇ ਉਹ ਪੁੱਛਣਗੇ ਨਾ ਕਿ ਤੇਰੀ ਮੰਮੀ ਕਿਉਂ ਨਹੀਂ ਆਏ, ਤੂੰ ਕੀ ਕਹਿ ਦੀਂ ਬਿਮਾਰ ਸੀ, ਉਹ ਤਦ ਨਹੀਂ ਆਏ। ਫਿਰ ਉਹ ਕਹਿਣਗੇ ਨਾ ਕਿ ਤੇਰੀ ਮੰਮੀ ਤੇ ਆਏ ਨਹੀਂ, ਤੇਰੇ ਭਰਾ ਆ ਜਾਂਦੇ, ਉਹਨਾਂ ਚੋਂ ਤੇ ਕੋਈ ਆ ਜਾਂਦਾ। ਤੂੰ ਕਹਿ ਦੀਂ ਨਹੀਂ, ਭਰਾ ਮੇਰਾ ਨਾ ਕਿਤੇ ਨੌਕਰੀ ਲੱਗਾ ਵਾ, ਉਹ ਬਾਹਰ ਗਿਆ ਵਾ। ਤੇ ਜੇ ਫਿਰ ਪੁੱਛਣਗੇ ਨਾ ਤੇਰੇ ਪਾਪਾ ਨਹੀਂ ਆਏ, ਤੇ ਤੂੰ ਕਹਿ ਦੀਂ ਤੁਸੀਂ ਮੰਗਦੇ ਸੀ, ਅਸੀਂ ਐਸ ਕਰਕੇ ਨਹੀਂ ਆਏ। ਆਪੇ ਨੱਕ ਉਹਨਾਂ ਦੀ ਵਢੀਚਣੀ ਆ ਪੁੱਤਰ, ਤੈਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਜੇ ਕਹਿਣਗੇ ਨਾ, ਤੇਰੇ ਸਹੁਰੇ ਨੂੰ ਗੱਲਾਂ ਹੋਣਗੀਆਂ। ਤੇ ਜੇ ਤੇਰਾ ਸਾਰਾ ਸ਼ਰੀਕਾ ਆਇਆ ਹੋਵੇਗਾ ਨਾ, ਤੇ ਜੇ ਤੈਨੂੰ ਬਾਈ ਬਾਈ ਤੇ ਕਹਿਣਗੇ ਕਿ ਤੇਰੇ ਮੰਮੀ ਨਹੀਂ ਆਏ, ਡੈਡੀ ਨਹੀਂ ਆਏ, ਤੇਰੇ ਭਰਾ ਨਹੀਂ ਆਏ, ਤੂੰ ਕਹਿ ਦੀਂ ਤਾਈ ਜੀ, ਉਹ ਮੰਗਦੇ ਸੀ ਨਾ, ਉਹ ਐਸ ਕਰਕੇ ਨਹੀਂ ਆਏ, ਮੇਰੀ ਮੰਮੀ ਕੋਲ ਜੋ ਸਰਿਆ ਪੁੱਜਿਆ ਵਾ ਨਾ, ਉਹ ਇੱਕ ਦਿਨ ਪਹਿਲਾਂ ਹੀ ਦੇ ਗਏ ਆ ਕੇ।
ਮੰਮੀ, ਇਹ ਤੁਸੀਂ ਕੀ ਕਹਿਤਾ? ਇਹ ਸਾਰੀਆਂ ਗੱਲਾਂ ਤੁਸੀਂ ਇੰਨੀ ਆਸਾਨੀ ਨਾਲ ਕਹਿਤੀਆਂ। ਉਹਨਾਂ ਨੇ ਪਤਾ ਐਡੀ ਵੱਡੀ ਗੱਲ ਕਹਿਤੀ ਹੈ ਮੈਨੂੰ।
ਕੀ?
ਉਹ ਕਹਿੰਦੇ ਜੇ ਤੇਰੇ ਮੰਮੀ ਹੋਣੀ ਨਾ ਆਏ ਨਾ, ਤੇ ਫਿਰ ਤੇਰਾ ਅੱਜ ਤੋਂ ਬਾਅਦ ਉੱਥੇ ਜਾਣਾ ਬੰਦ, ਤੂੰ ਆਪਣੇ ਪੇਕੇ ਨਹੀਂ ਜਾਏਂਗੀ।
ਦੇ ਪੁੱਤਰ, ਪੇਕੇ ਕੋਈ ਨਹੀਂ ਕਿਸੇ ਦਾ ਛੁਡਾ ਸਕਦਾ, ਤੇ ਤੂੰ ਰੋ ਨਾ, ਰੱਬ ਜੋ ਕਰੇਗਾ ਨਾ, ਚੰਗਾ ਹੀ ਕਰੇਗਾ।
ਤੂੰ ਰੋ ਨਾ।
ਨਹੀਂ ਸਮਝ ਆਂਦੀ ਪਈ। ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰੋ, ਜਿੱਦਾਂ ਮਰਜ਼ੀ ਕਰੋ, ਤੁਹਾਨੂੰ ਫੰਕਸ਼ਨ ਤੇ ਆਣਾ ਪੈਣਾ। ਮੰਮੀ, ਮੈਨੂੰ ਨਹੀਂ ਪਤਾ, ਪਾਪਾ ਨਾਲ ਸਲਾਹ ਕਰੋ, ਭਰਾ ਨਾਲ ਸਲਾਹ ਕਰੋ, ਜਿੱਦਾਂ ਮਰਜ਼ੀ ਕਰੋ, ਮੈਨੂੰ ਨਹੀਂ ਪਤਾ, ਤੁਸੀਂ ਆਣਾ ਹੈ ਤੇ ਆਣਾ ਹੈ। ਮੈਂ ਬੰਦ ਕਰਨ ਲੱਗੀ ਹਾਂ ਫੋਨ।
ਚੱਲ ਮੇਰੀ ਗੱਲ ਸੁਣ, ਤੂੰ ਰੋ ਨਾ ਤੇ ਤੂੰ ਫੋਨ ਬੰਦ ਕਰ, ਮੈਂ ਵੇਖਦੀ ਆ।
ਹਾਂ, ਆਣਾ ਹੈ ਤੇ ਆਣਾ ਹੈ ਤੇ ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰੋ, ਮੈਨੂੰ ਨਹੀਂ ਪਤਾ। Okay, bye.
ਹਾਏ, ਰਿਧੀ ਨੇ ਕੀ ਕਹਿ ਦਿੱਤਾ ਵਾ? ਮਨ ਤੇ ਪਸੂੜੀਆਂ ਚ ਪਾ ਦਿੱਤਾ ਵਾ। ਨਾ ਮੈਂ ਕਰਨ ਜੋਗੀ ਆ ਤੇ ਜਿਸ ਤਰ੍ਹਾਂ ਉਹਦਾ ਰੋਣਾ ਦੇਖਿਆ ਨਹੀਂ ਜਾਂਦਾ ਪਿਆ ਕੁੜੀ ਦਾ। ਹੁਣ ਨਾ ਮੈਂ ਹਾਂ ਕਰਨ ਜੋਗੀ ਤੇ ਮੈਂ ਨਾ ਕਰਨ ਜੋਗੀ। ਕੁਛ ਨਾ ਕੁਛ ਤੇ ਕਰਨਾ ਹੀ ਪੈਣਾ। ਪੁੱਤਰ, ਤੂੰ ਟੈਨਸ਼ਨ ਨਾ ਲਈ, ਮਾਂ ਭਾਵੇਂ ਤੇਰੀ ਗਰੀਬ ਹੈ ਪਰ ਦਿਲ ਬਹੁਤ ਹੀ, ਆਪਣੀ ਧੀ ਵਾਸਤੇ ਕੁਛ ਨਾ ਕੁਛ ਜ਼ਰੂਰ ਕਰਾਂਗੇ।
ਹਾਂ ਹਾਂ, ਠੀਕ ਆ, ਆ ਜਾਂਗੀ ਮੈਂ, ਮੈਨੂੰ ਪਤਾ ਵਾ ਲੇਟ ਹੋਣੀ ਆ। ਤੁਰਨ ਹੀ ਲੱਗੀ ਆ ਬਸ। ਆ ਪਤਾ ਨਹੀਂ ਵਿੱਚ ਫੋਨ ਆਈ ਜਾਣ ਦਿਆ ਵਾ। ਕੋਈ ਨਹੀਂ, ਮੈਂ ਆਉਣ ਲੱਗੀ ਆ, ਮੈਂ ਨਾ ਤੈਨੂੰ ਬਾਅਦ ਵਿੱਚ ਕਾਲ ਕਰਦੀ ਆ। ਹਾਂ, ਚੱਲ ਠੀਕ ਆ, ਠੀਕ ਆ। ਮੈਂ ਨਿਕਲਾਂ ਫਟਾਫਟ। ਲੈ ਮੰਮੀ, ਤੁਸੀਂ ਆ ਗਏ ਜੇ?
ਹਾਂ ਹਾਂ।
ਉਹ ਮੇਰੀ ਗੱਲ ਸੁਣੋ।
ਤੂੰ ਮੇਰੀ ਗੱਲ ਸੁਣ, ਫੋਨ ਤੇ ਲੱਗ ਪੈਂਦੀ ਸਵੇਰੇ ਸਵੇਰੇ, ਤੇਰੇ ਕਾਲਜ ਦਾ ਟਾਈਮ ਹੋਣ ਡਿਆ, ਫਿਰ ਆਪ ਹੀ ਕਹਿ ਦੇਣੀ ਆ ਕਿ ਪ੍ਰਿੰਸੀਪਲ ਜਿਹੜੀ ਹੈ ਨਾ, ਉਹ ਕਹਿੰਦੇ ਤੁਸੀਂ ਲੇਟ ਪਹੁੰਚਦੇ ਜੇ।
ਮੈਂ ਕਾਲਜ ਹੀ ਚੱਲੀ ਸੀਗੀ, ਵਿੱਚ ਮੰਜੂ ਆਂਟੀ ਦਾ ਫੋਨ ਆਈ ਜਾਂਦੇ ਸੀ, ਮੈਨੂੰ ਕਾਲਜ ਤੋਂ ਹੀ ਫੋਨ ਆਉਂਦਿਆ ਹੈਗਾ, ਪਤਾ ਨਹੀਂ ਉਹਨਾਂ ਨੇ ਕਿਹੜੀ ਗੱਲ ਕਰਨੀ ਆ। ਤੇ ਇਸ ਤਰ੍ਹਾਂ ਤੁਸੀਂ ਕਰਿਓ, ਮੰਜੂ ਆਂਟੀ ਨੂੰ ਫੋਨ ਕਰ ਲਿਓ। ਮੇਰੇ ਹਿਸਾਬ ਨਾਲ ਆਹ ਵੇਖੋ, ਪੰਜ ਵਾਰੀ ਫੋਨ ਆ ਗਿਆ ਵਾ ਵਿੱਚ।
ਇਹਨੂੰ ਮੇਰੇ ਨਾਲ ਕੀ ਕੰਮ ਆ? ਤੇ ਉਹ ਵੀ ਸਵੇਰੇ ਸਵੇਰੇ ਇਹਨੇ ਫੋਨ ਕਰਨ ਡਈ ਆ।
ਫੋਨ ਕਰਕੇ ਪੁੱਛ ਲਓ, ਕੀ ਪਤਾ ਕੋਈ ਐਮਰਜੈਂਸੀ ਨਾ ਹੋਵੇ, ਨਹੀਂ ਤੇ ਅੱਗੇ ਤੇ ਇੰਨੇ ਫੋਨ ਕਰਦੀ ਨਹੀਂ ਹੁੰਦੀ। ਪੰਜ ਫੋਨ ਆ ਗਿਆ ਮੇਰੇ ਫੋਨ ਦੇ ਉੱਤੇ।
ਚੱਲ ਤੂੰ ਫਿਕਰ ਨਾ ਕਰ, ਜਦੋਂ ਮੇਰਾ ਟਾਈਮ ਲੱਗੂਗਾ ਨਾ, ਮੈਂ ਆਪੇ ਉਹਨੂੰ ਫੋਨ ਕਰ ਲਾਂਗੀ। ਤੂੰ ਜਾਂਦੀ ਜਾਂਦੀ ਟਿਫਨ ਲੈ ਜਾ ਆਪਣਾ, ਤਿਆਰ ਕਰ ਲੈ।
ਚੱਲੀ। ਟਾਈਮ ਟੂਮ ਦੀ ਗੱਲ ਨਹੀਂ, ਟਾਈਮ ਲੱਗੂਗਾ ਤੁਹਾਨੂੰ ਤੇ ਤੇਰਾ ਟਾਈਮ ਨਹੀਂ ਲੱਗਣਾ। ਪਹਿਲਾਂ ਤੁਸੀਂ ਉਹਨੂੰ ਫੋਨ ਕਰਕੇ ਪੁੱਛੋ ਗੱਲ ਕੀ ਆ।
ਕੋਈ ਗੱਲ ਨਹੀਂ, ਫਿਕਰ ਨਾ ਕਰ, ਲੋੜ ਉਹਨੂੰ ਆ ਨਾ, ਜੇ ਉਹਨੂੰ ਐਡੀ ਕਾਹਲੀ ਆ ਤੇ ਮੇਰੇ ਘਰ ਆਪੇ ਆ ਜਾਊਗੀ।
ਫੋਨ ਤੇ ਮੈਨੂੰ ਕਰੀ ਜਾਂਦੀ ਆ।
ਚੱਲ ਠੀਕ ਹੈ, ਠੀਕ ਹੈ, ਆ ਲੈ ਫੜ ਪਰਸ ਤੇ ਲੈ ਜਾ, ਪਰਸ ਭੁੱਲ ਗਈ ਆ।
ਮੇਰੀ ਗੱਲ ਸੁਣੋ, ਫੋਨ ਕਰ ਲਿਓ, ਤੁਸੀਂ ਭੁੱਲ ਜਾਂਦੇ ਹੁੰਦੇ ਜੇ।
ਅੱਛਾ, ਕੋਈ ਗੱਲ ਨਹੀਂ, ਫਿਕਰ ਨਾ ਕਰ, ਕਰ ਲਾਂਗੇ।
ਚੱਲੀ ਆ ਮੈਂ।
ਠੀਕ ਹੈ।
ਕਰ ਲਿਓ ਫੋਨ।
ਮੰਜੂ ਨੇ ਪੰਜ ਫੋਨ ਕਰਤੇ, ਉਹਨੂੰ ਕੀ ਕੰਮ ਆ? ਚੱਲ ਪਹਿਲਾਂ ਮੈਂ ਆਪਣੇ ਘਰ ਦਾ ਤੇ ਕੰਮ ਮੁਕਾ ਲਾਂ, ਫਿਰ ਮੰਜੂ ਨਾਲ ਗੱਲ ਕਰਦੀ ਆ। ਫੋਨ ਪਤਾ ਨਹੀਂ ਕੀ ਕਰਨ ਡਿਆ ਸੀ ਬੈੱਡ ਤੇ।
ਕੀ ਹੋਇਆ ਭੈਣ ਜੀ?
ਹਾਂ ਮੰਜੂ।
ਹਾਂਜੀ।
ਆ ਜਾ, ਆ ਜਾ, ਬਹਿ ਜਾ।
ਕੀ ਹੋਇਆ? ਕੜਾ ਮਲਦੇ ਪਏ?
ਕੁਝ ਨਹੀਂ ਭੈਣਾ, ਇੱਥੇ ਬੈਠੀ ਸੀ, ਆ ਭੂੰਡ ਸੜ ਜਾਣਾ ਪਤਾ ਨਹੀਂ ਕਿੱਥੋਂ ਆ ਗਿਆ। ਉਹ ਲੜ ਗਿਆ, ਆ ਵੇਖ, ਆ ਵੇ ਡੰਗ ਵੇ, ਦੋ ਇਕੱਠੇ ਦਰਦ, ਬਹਿ ਜਾ, ਆ ਜਾ।
ਦੋ ਮਾਰੇ ਐ। ਬਰਫ਼ ਲਿਆਵਾਂ? ਬਰਫ਼ ਮਲ ਦਵਾਂ?
ਨਹੀਂ ਨਹੀਂ, ਕੁਝ ਨਹੀਂ, ਬਹਿ ਜਾ, ਬਹਿ ਜਾ, ਆ ਜਾ ਤੂੰ, ਆ ਜਾ, ਆ ਜਾ।
ਹੋਰ ਤੁਹਾਡੇ ਵੱਲ ਹੀ ਆਈ ਸੀ ਮੈਂ। ਮੈਂ ਸਗੋਂ ਚੱਪਲ ਨਾ ਬਾਹਰ ਲਾਤੀ, ਮੈਂ ਕਿਹਾ ਸਫਾਈ ਕੀਤੀ ਹੋਈ ਇਹਨਾਂ ਨੇ।
ਆਏ ਹਾਏ।
ਤੇ ਮੈਂ ਚੱਪਲ ਬਾਹਰ ਹੀ
ਤੈਨੂੰ ਚੱਪਲ ਲਾਉਣ ਦੀ ਕੀ ਲੋੜ ਸੀ? ਆ ਜਾਇਆ ਕਰ।
ਐਵੇਂ। ਹਾਂ, ਦੱਸ।
ਨਹੀਂ ਆ ਤੇ ਤੁਹਾਡੇ ਨਾਲ ਨਾ ਬਹੁਤ ਜ਼ਰੂਰੀ ਕੰਮ ਸੀ ਮੈਨੂੰ।
ਤੇ ਤੂੰ ਮੈਨੂੰ ਸੱਦ ਲੈਣਾ ਸੀ, ਤੇ ਮੈਂ ਇਹਨਾਂ ਤੋਂ ਕਿੱਥੋਂ ਤੁਰਦੀ ਆਈ ਆ। ਪਾਣੀ ਦੇਵਾਂ ਪਾਣੀ?
ਚੱਲ ਕੋਈ ਨਹੀਂ ਨਹੀਂ, ਪਾਣੀ ਨਾ ਪੀਤਾ ਵਾ, ਰਸਤੇ 'ਚ ਨਾ ਛਬੀਲ ਲੱਗੀ ਹੋਈ ਸੀ।
ਅੱਛਾ।
ਤੇ ਉੱਥੋਂ ਮੈਂ ਫਿਰ ਨਾ ਪਾਣੀ ਪੀ ਕੇ ਹੀ ਆਈ ਹਾਂ।
ਕੀ ਗੱਲ ਮੰਜੂ, ਬੜੀ ਉਦਾਸ ਆ ਤੂੰ?
ਉਦਾਸ ਵਾਲੀ ਨਹੀਂ।
ਕੰਮਣ ਕਿਉਂ ਡਈ ਆ? ਕੀ ਗੱਲ ਆ?
ਨਹੀਂ ਨਹੀਂ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂ।
ਉਹ ਨਾ ਤੁਹਾਡੇ ਨਾਲ ਬਹੁਤ ਜ਼ਰੂਰੀ ਕੰਮ ਸੀ।
ਹਾਂ, ਦੱਸ ਕੀ ਗੱਲ ਆ?
ਦੋਤਰੇ ਦਾ ਨਾ ਜਨਮ ਦਿਨ ਹੈਗਾ ਮੇਰੇ ਦਾ।
ਤਦ ਉਦਾਸ ਆ? ਬਹੁਤ ਬਹੁਤ ਵਧਾਈ ਹੋਵੇ। ਕਦੋਂ ਦਾ ਜਨਮ ਦਿਨ ਆ?
ਧੰਨਵਾਦ। ਆਉਣ ਹੀ ਵਾਲਾ, ਹਫ਼ਤਾ ਕੁ ਰਹਿੰਦਾ ਜੇ, ਹਫ਼ਤਾ ਪਿਆ ਹੋਇਆ ਵਾ।
ਹਾਂ।
ਤੇ ਰਿਧੀ ਦਾ ਫੋਨ ਆ ਗਿਆ ਸੀ ਮੈਨੂੰ।
ਵੇਖ ਮੰਜੂ, ਜੇ ਤੇਰੇ ਦੋਤੇ ਦਾ ਜਨਮ ਦਿਨ ਆ ਤੇ ਫੋਨ ਤੇ ਆਣਾ ਹੀ ਸੀ, ਨਾਨੇ ਨੂੰ ਤਾਂ ਸੱਦਣਾ ਹੀ ਆ।
ਉਹ ਤੇ ਮੈਂ ਤੇਰੀ ਸਾਰੀ ਗੱਲ ਸਮਝਦੀ ਹਾਂ।
ਹਾਂ।
ਪਰ ਰਿਧੀ ਕਹਿੰਦੀ ਉਹ ਮੰਮੀ ਉਹਨਾਂ ਨੇ ਨਾ ਡਿਮਾਂਡਾਂ ਰੱਖੀਆਂ ਵਾ।
ਜਨਮ ਦਿਨ ਤੇ ਡਿਮਾਂਡਾਂ?
ਹਾਂ।
ਮਤਲਬ ਤੇਰਾ ਮੈਂ ਸਮਝੀ ਨਹੀਂ ਕੁਝ।
ਮਤਲਬ ਤੇ ਮੈਨੂੰ ਵੀ ਨਹੀਂ ਸਮਝ ਲੱਗਦੀ ਪਈ, ਤੇ ਮੈਂ ਤੈਨੂੰ ਕੀ ਦੱਸਾਂ। ਜਦ ਜਿਹੜੀ ਮੈਂ ਕੰਮ ਆਈ ਨਾ, ਪਹਿਲਾਂ ਤੈਨੂੰ ਮੈਂ ਉਹ ਦੱਸਾਂ। ਇੱਕ ਨਾ ਮੈਨੂੰ 1.5-2 ਲੱਖ ਰੁਪਇਆ ਦਵਾ ਦੇ ਕਿਤੋਂ।
1.5-2 ਲੱਖ ਰੁਪਈਆ?
ਆਹੋ।
ਮੰਜੂ, ਤੂੰ ਕੀ ਕਰਨਾ 1.5-2 ਲੱਖ ਰੁਪਈਆ?
ਭੈਣ।
ਦੱਸ ਮੈਨੂੰ। ਗੱਲ ਦੱਸ, ਗੱਲ ਕੀ ਆ?
ਭੈਣ,
ਭੈਣ ਭੈਣ ਕਹੀ ਜੇ, ਗੱਲ ਤੇ ਕਰ, ਕਾਹਦੇ ਵਾਸਤੇ?
ਗੱਲ ਐ, ਕੁੜੀ ਦਾ ਆਇਆ ਸੀ ਫੋਨ।
ਹਾਂ।
ਤੇ ਉਹ ਕਹਿੰਦੀ ਮੰਮੀ, ਉਹ ਕਹਿੰਦੇ ਪਏ ਸਾਰੇ ਟੱਬਰ ਦੇ ਕੱਪੜੇ ਲੈ ਕੇ ਆਓ। ਚੱਲ ਟੱਬਰ ਦਾ ਚਲੋ ਮੰਨ ਜਾਂਦੀ ਆ, ਟੱਬਰ ਦੇ ਲਿਆਉਣਾ ਹੁਣ, ਚੱਲ ਆਪਣੀ ਧੀ ਦੇ ਦੇ ਦਾਂਗੀ, ਜਵਾਈ ਦੇ ਦੇ ਦਾਂਗੀ ਤੇ ਸੱਸ ਸਹੁਰੇ ਦੇ ਦੇ ਦਾਂਗੀ।
ਹਾਂ।
ਤੇ ਜਾਂ ਕੱਲਮ ਕੱਲਾ ਉਹਦਾ ਦਿਓਰ ਆ, ਚੱਲ ਮੈਂ ਉਹਦੇ ਲਾ ਦਾਂਗੀ। ਇੱਥੋਂ ਤੱਕ ਤੇ ਜਾਇਜ਼ ਹੈ ਨਾ।
ਹਾਂ।
ਤੇ ਨਾਲ ਮੈਂ ਕਿਹਾ ਚੱਲ ਮੁੰਡੇ ਦੇ ਨਾ ਪੰਜ ਸੂਟ ਮੈਂ ਕਰ ਦਿੰਨੀ ਆ ਤੇ ਨਾਲ ਖਿਡੌਣੇ ਲੈ ਜਾਵਾਂਗੀ ਬੱਚੇ ਵਾਸਤੇ।
ਠੀਕ ਹੈ।
ਉਹ ਤੇ ਮੈਨੂੰ ਮੰਨਿਆ ਮੈਂ ਕਿ ਬੱਚਾ ਵੱਡਾ, ਮੈਂ ਕਿਹਾ ਚੱਲ ਐਤਕੀ ਉਹਨੂੰ ਨਾ ਸਾਈਕਲ ਹੀ ਦੇ ਦਿੰਨੀ ਆ ਮੈਂ। ਇੰਨਾ ਕੁਛ ਤੇ ਬੜਾ ਵਾ।
ਹਾਂ।
ਪਤਾ ਨਹੀਂ ਉਹ ਕਹਿੰਦੇ ਤਾਈਆਂ ਦੇ, ਚਾਚੀਆਂ ਦੇ, ਮਾਮੀਆਂ ਦੇ, ਫੂਫੀਆਂ ਦੇ, ਸਾਰਿਆਂ ਦੇ ਕੱਪੜੇ ਲੈ ਕੇ ਆਓ। ਦੱਸ, ਕੱਪੜਿਆਂ ਦੀ ਤਾਂ ਗੱਲ ਹੀ ਛੱਡ, ਕਹਿੰਦੇ ਸੋਨੇ ਦੀ ਕੋਈ ਚੀਜ਼ ਵੀ ਪਾਓ।
ਪਰ ਮੰਜੂ, ਤੂੰ ਤਾਂ ਹਮੇਸ਼ਾ ਆਪਣੇ ਕੁੜਮਾਂ ਦੀ ਸਿਫਤ ਹੀ ਕੀਤੀ ਆ ਕਿ ਉਹਨਾਂ ਨੇ ਅੱਜ ਤੱਕ ਕੋਈ ਡਿਮਾਂਡ ਨਹੀਂ ਰੱਖੀ।
ਭੈਣ, ਜਦੋਂ ਤੱਕ ਨਹੀਂ ਰੱਖੀ ਉਦੋਂ ਤੱਕ ਤੇ ਮੈਂ ਤੈਨੂੰ ਵੇਲਾ ਕੁਛ ਕਿਹਾ ਵਾ। ਉਹ ਤੇ ਹੁਣ ਅਗਲੀ ਪਿਛਲੀ ਸਾਰੀ ਕਸਰ ਕੱਢ ਦੇਵੇ ਮੇਰੇ ਕੋਲੋਂ, ਅਗਲੀ ਪਿਛਲੀ ਕਸਰ ਹੀ ਹੋ ਗਈ ਹੈ।
ਪਰ ਵੇਖ ਮੰਜੂ, ਬੰਦੇ ਤਾਂ ਬਹੁਤ ਵਧੀਆ। ਜਦੋਂ ਤੇਰੀ ਕੁੜੀ ਨੂੰ ਵੇਖਣ ਆਏ ਸੀ, ਉਹਨਾਂ ਨੇ ਇਹੋ ਹੀ ਕਿਹਾ ਸੀ ਕਿ ਰੱਬ ਦਾ ਦਿੱਤਾ ਸਾਡੇ ਘਰ ਸਭ ਕੁਝ ਹੈ, ਸਿਰਫ ਭੈਣ ਜੀ ਧੀ ਸਾਡੀ ਝੋਲੀ 'ਚ ਪਾ ਦਿਓ। ਫਿਰ ਤੇਰਾ ਦੋਤਾ ਹੋਇਆ, ਤਦ ਵੀ ਨਹੀਂ ਉਹਨਾਂ ਨੇ ਕੋਈ ਡਿਮਾਂਡ ਰੱਖੀ, ਪਰ ਅੱਜ ਕਿਉਂ?
ਇਹ ਗੱਲ ਦਾ ਤਾਂ ਮੈਨੂੰ ਵੀ ਨਹੀਂ ਪਤਾ। ਮੈਨੂੰ ਹਜੇ ਤੱਕ ਪਤਾ ਵੈ ਕਿ ਉਹਦੀ ਸੱਸ ਬਹੁਤ ਵਧੀਆ ਵੈ, ਜਾਂ ਤੇ ਕਿਸੇ ਦੇ ਚੁੱਕਣਾ ਚ ਆ ਗਈ ਉਹ।
ਮੇਰੀ ਗੱਲ ਸੁਣ ਮੰਜੂ, ਇਹ ਕਾਹਦਾ ਬੰਦਾ ਵਧੀਆ? ਜੇ ਕਿਸੇ ਨੇ ਕਹਿ ਦਿੱਤਾ ਤੇ ਆਪਾਂ ਉਹਨਾਂ ਦੇ ਮਗਰ ਲੱਗ ਗਏ।
ਮੈਂ ਤੈਨੂੰ ਨੀ ਚੰਗਾ ਸਮਝਦੀ। ਮੰਜੂ, ਮੇਰੀ ਗੱਲ ਸੁਣ, 1.5-2 ਲੱਖ ਰੁਪਈਆ ਕੋਈ ਛੋਟੀ ਰਕਮ ਨਹੀਂ ਹੈਗੀ। ਤੂੰ ਇਹ ਵੇਖ, ਤੇਰਾ ਪੁੱਤ ਕਿੰਨਾ ਕੁ ਕਮਾਉਂਦਾ ਹੈ?
ਦੇਖ।
ਤੇਰਾ ਬੰਦਾ ਕਿੰਨਾ ਕੁ ਕਮਾਉਂਦਾ ਹੈ? ਅਜੇ ਵਿਚਾਰਾ ਸਵੇਰੇ ਜਾਂਦਾ, ਸ਼ਾਮ ਨੂੰ ਆਉਂਦਾ। ਜਦੋਂ ਆਉਂਦਾ ਨਾ, ਉਹਦੀ ਹਾਲਤ ਸਾਡੇ ਕੋਲ ਵੇਖੀ ਨਹੀਂ ਜਾਂਦੀ। ਐਸ ਕਰਕੇ ਤੂੰ ਜੋ ਦੇਣਾ ਨਾ ਥੋੜਾ ਬਹੁਤਾ, ਪਹਿਲਾਂ ਜਾ ਕੇ ਦੇ ਆਵੀਂ।
ਨੀ ਭੈਣ, ਮੈਂ ਕਿਹਾ ਸੀ ਉਹਨੂੰ, ਕਹਿੰਦੀ ਨਹੀਂ ਮੰਮੀ, ਤੂੰ ਪਹਿਲਾਂ ਨਹੀਂ ਆਣਾ, ਉਦੋਂ ਹੀ ਆਈ, ਜਨਮ ਦਿਨ ਵਾਲੇ ਦਿਨ ਹੀ ਆਈ ਤੇ ਸਮਾਨ ਨਾਲ ਲੈ ਕੇ ਆਈ। ਚੱਲ ਮੈਂ ਇਸ ਤਰ੍ਹਾਂ ਕਰਦੀ ਹਾਂ, ਉਸ ਤਰ੍ਹਾਂ ਤਾਂ ਮੈਨੂੰ ਪਤਾ ਕਿਸੇ ਨੇ ਪੈਸੇ ਮੈਨੂੰ ਐਡੀ ਵੱਡੀ ਰਕਮ ਦੇਣੀ ਨਹੀਂ, ਤੇ ਮੇਰਾ ਮਕਾਨ ਹੈ ਨਾ ਜਿਹੜਾ, ਉਹਦੀ ਮੈਂ ਰਜਿਸਟਰੀ ਦੇ ਦਿੰਦੀ ਹਾਂ।
ਮੰਜੂ, ਤੂੰ ਪਾਗਲ ਹੋ ਗਈ ਆ? ਤੇਰੇ ਕੋਲ ਹੈਗਾ ਕੀ ਆ? ਮਾਫ ਕਰੀ ਮੇਰੇ ਭੈਣਾ, ਮੈਂ ਤੈਨੂੰ ਜਿਹੜੀਆਂ ਗੱਲਾਂ ਕਹਿਣ ਡਈ ਆ, ਕੱਲ ਤੂੰ ਕਹੇਂਗੀ ਕਿ ਜਸਵੀਰ ਨੇ ਮੈਨੂੰ ਕਿਸ ਤਰ੍ਹਾਂ ਦੀਆਂ ਗੱਲਾਂ ਸੁਣਾਤੀਆਂ।
ਨਹੀਂ।
35 ਗਜ ਤੇਰੇ ਕੋਲ ਜਗ੍ਹਾ ਹੈਗੀ, ਸਿਰਫ 35 ਗਜ। ਕੀ ਕਰੇਂਗੀ ਰੱਖ ਕੇ? ਤੇਰੇ ਕੋਲ ਛੁਡਾਇਆ ਜਾਊਗਾ, ਮੈਨੂੰ ਇਹ ਦੱਸ।
ਇਹ ਤਾਂ ਮੈਨੂੰ ਪਤਾ ਨਹੀਂ ਛੁਡਾਇਆ ਜਾਣੀ ਹੈ ਜਾਂ ਨਹੀਂ ਛੁਡਾਇਆ ਜਾਣੀ, ਪਰ ਉਹ ਚੀਜ਼ ਦਾ ਕੀ ਫਾਇਦਾ ਜਦੋਂ ਮੇਰੇ ਧੀ ਪੁੱਤ ਦੁਖੀ ਹੋਣ।
ਮੰਜੂ, ਤੂੰ ਤਾਂ ਵਿਆਜ ਦਿੰਦੀ ਰਹਿ ਜਾਣਾ ਈ। ਜਿਹੜੇ ਵਿਆਜ ਦੇ ਪੈਸੇ ਦਿੰਦੇ ਆ ਨਾ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ, ਸਿਰਫ ਉਹਨਾਂ ਨੂੰ ਰਕਮ ਤੇ ਰਕਮ ਦਾ ਮਤਲਬ ਹੁੰਦਾ ਹੈ। ਤੂੰ ਉਹਨਾਂ ਨੂੰ ਕਹਿੰਦੀ ਕਿਉਂ ਨਹੀਂ ਕਿ ਮੇਰੇ ਕੋਲ ਨਹੀਂ ਦਿੱਤਾ ਜਾਣਾ? ਇਹ ਤੇਰੀ ਮਰਜ਼ੀ ਆ, ਤੂੰ ਉਹਨਾਂ ਨੂੰ ਵੱਧ ਦੇ, ਘੱਟ ਦੇ। ਇਹ ਕੋਈ ਉਹਨਾਂ ਨੇ ਡੰਨ ਨਹੀਂ ਲਾਈ ਹੁੰਦੀ ਕਿ ਨਹੀਂ, ਪੋਤਰੇ ਦਾ ਜਨਮ ਦਿਨ, ਦੋਹਤਰੇ ਦਾ ਜਨਮ ਦਿਨ ਹੈ, ਪੋਤਰੇ ਦਾ ਜਨਮ ਦਿਨ ਹੈ, ਨਾਨੀ ਨੂੰ ਦੇ ਕੇ ਜਾਣਾ ਚਾਹੀਦਾ। ਕਿਉਂ ਦੇ ਕੇ ਜਾਣਾ ਚਾਹੀਦਾ? ਇਹ ਕੀ ਮਤਲਬ ਹੈ?
ਚੱਲ ਕੋਈ ਗੱਲ ਨਹੀਂ, ਭਗਵਾਨ ਨੇ ਚਾਹਿਆ ਨਾ ਤੇ ਮੈਂ ਜਲਦੀ ਛੁਡਾ ਦਾਂਗੀ, ਮੇਰਾ ਇਹ ਕੰਮ ਕਰ ਦੇ ਬਸ।
ਨਹੀਂ ਮੰਜੂ, ਤੂੰ ਗਲਤ ਫੈਸਲਾ ਲੈਣ ਡਈ ਆ। ਇਹ ਨਾ ਹੋਵੇ ਤੈਨੂੰ ਕੱਲ ਨੂੰ ਇਸ ਫੈਸਲੇ ਤੇ ਪਛਤਾਣਾ ਪਵੇ। ਵੇਖ, ਮੇਰੀ ਗੱਲ ਸੁਣ, ਮੁੰਡੇ ਜੋਗਾ ਕੀ ਬਚੂਗਾ ਜੇ ਤੇਰੇ ਕੋਲ ਨਾ ਛੁਡਾਇਆ ਗਿਆ ਤਾਂ? ਕਿਰਾਇਆਂ ਤੇ ਧੱਕੇ ਖਾਏਂਗੀ। ਅੱਜ ਤੇਰੇ ਕੋਲ ਥੋੜੀ ਜਗ੍ਹਾ ਹੈ, ਹੈ ਤੇ ਆਪਣਾ ਹੈ ਨਾ, ਬਗਾਨਾ ਤੇ ਨਹੀਂ ਨਾ।
ਉਹ ਤੇ ਮੈਂ ਸਾਰੀ ਚੀਜ਼ ਸਮਝਦੀ ਪਈ ਹਾਂ, ਤੂੰ ਫਿਰ ਮੈਂ ਕੀ ਕਰਾਂ?
ਤੂੰ ਇਸ ਤਰ੍ਹਾਂ ਕਰ, ਜੇ ਤੂੰ ਕਵੇਂ ਤਾਂ ਚਲ ਆ ਚਲੀਏ, ਮੈਂ ਤੇਰੀ ਧੀ ਦੀ ਸੱਸ ਨਾਲ ਗੱਲ ਕਰਕੇ ਆਨੀ ਆ। ਉਹਨਾਂ ਨੂੰ ਤਾਂ ਸਾਰੇ ਤੇਰੇ ਘਰ ਦੀ ਹਾਲਤ ਦਾ ਪਤਾ ਹੈ ਨਾ, ਤੇ ਫਿਰ ਵੀ ਉਹ, ਚੱਲ, ਚੱਲਦੇ ਆ।
ਚਲੋ ਠੀਕ ਹੈ।
ਚੱਲ ਚੱਲ।
ਲੱਗਦਾ ਵੀ ਮਾਂ ਆਈ ਹੈ ਕਿਤੇ।
ਉਹ ਤੇ ਫਿਰ ਕੀ, ਮਾਂ ਆ ਗਈ ਹੈ ਤੇ ਫਿਰ ਕੀ ਹੈ, ਦੱਸ। ਹਾਂ, ਆ ਜਾਵੇ ਮਾਂ, ਆਪਾਂ ਜਿਹੜੀ ਗੱਲ ਕਰਨੀ ਉਹ ਤੇ ਕਰਨੀ ਹੀ ਕਰਨੀ ਹੈ।
ਉਹੀ ਤਾਂ।
ਆਹੋ, ਤੂੰ ਡਰਨਾ ਡਰਨਾ ਕੁਛ ਨਹੀਂ।
ਨਾ ਨਾ, ਮੈਨੂੰ ਡਰਨ ਦੀ ਕੀ ਲੋੜ ਹੈ?
ਆਹੋ। ਆ ਬਸ ਜੋ ਕੁਛ ਗੱਲ ਹੈਗੀ ਨਾ, ਤੂੰ ਕਲੀਅਰ ਕਰ ਦੇਵੀਂ।
ਦੱਸ ਜਿਹੜੀ ਗੱਲ ਜਿਹੜੀ ਗੱਲ ਕੀਤੀ ਉਹ ਕੀਤੀ, ਡਰਨਾ ਕਿਉਂ?
ਆਹ। ਆਹ ਬਸ, ਆ ਬਸ ਠੀਕ ਹੈ।
ਰਿਧੀ, ਰਿਧੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ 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 ਹਾਂਜੀ। ਹੋਰ ਸੁਣਾਓ, ਰਿਧੀ ਕਿੱਥੇ ਹੈਗੀ ਆ?
ਉਹ ਰਿਧੀ ਜਰਾ ਬਾਜ਼ਾਰ ਗਈ, ਇੱਥੇ ਕੁ ਜਰਾ ਬਾਜ਼ਾਰ ਗਈ ਹੈ।
ਅੱਛਾ ਅੱਛਾ, ਆਪਾਂ ਵੀ ਨਾ ਤੁਹਾਡੇ ਲਾਗੇ ਮੇਰੇ ਰਿਸ਼ਤੇਦਾਰ ਰਹਿੰਦੇ ਆ, ਮੈਂ ਤਾਂ ਉਧਰ ਆਣਾ ਹੀ ਸੀ
ਅੱਛਾ।
ਅੱਛਾ।
ਤੇ ਇਹ ਕਹਿੰਦੀ ਆ ਚੱਲ ਮੈਂ ਵੀ ਤੇਰੇ ਨਾਲ ਆਪਣੀ ਕੁੜੀ ਵੱਲੋਂ ਹੋਵਾਂਗੀ।
ਅੱਛਾ।
ਇਹ ਤਾਂ ਇਕੱਲੇ ਲੱਗੇ ਸੀ ਆਣ। ਮੈਂ ਕਿਹਾ ਭੈਣਾ ਤੇਰੇ ਕੁੜਮਾਂ ਦੇ ਘਰ ਮੈਂ ਵੀ ਹੋਣੀ ਆ, ਘੁੱਟ ਕੇ ਚਾਹ ਪਾਣੀ ਪੀ ਆਨੀ ਆ।
ਹਾਂ, ਚੰਗਾ ਸੀਗਾ, ਇਸੇ ਭੱਜ ਆ ਗਏ।
ਹਾਂ,
ਤੇ ਮੈਂ ਫਿਰ ਕਿਹਾ ਆਇਓ 2
ਹਾਂ, ਐਸੇ ਭੱਜ ਆ ਤੇ ਗਏ ਨਾ ਹੋਰ।
ਹਾਂ, ਵਧੀਆ ਵਧੀਆ।
ਹਾਂ, ਚਲੋ।
ਮਿੰਟ ਨਾਲ। ਹੋਰ ਬਾਕੀ ਸਭ ਠੀਕ ਹੈ?
ਹਾਂਜੀ, ਠੀਕ ਹੈ, ਆਪਣੀ ਸੁਣਾਓ।
ਪ੍ਰਣਵ ਕਿੱਧਰ ਜੇ?
ਉਹ ਪ੍ਰਣਵ ਵੀ ਆਪਣੀ ਮੰਮੀ ਨਾਲ ਗਿਆ ਬਾਜ਼ਾਰ ਸਮਾਨ ਸਮੂਨ ਲੈਣ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ, ਤੁਹਾਨੂੰ ਸੁਣਾ ਦਿੱਤਾ ਹੀ ਹੋਣਾ ਰਿੱਧੀ ਨੇ, ਮਿਲ ਗਿਆ ਹੋਣਾ ਹੈ ਨਾ?
ਹਾਂਜੀ ਹਾਂਜੀ।
ਹਾਂ।
ਹਾਂ ਹਾਂ, ਮਿਲ ਗਿਆ ਸੀ, ਆ ਗਿਆ ਸੀ ਕੁੜੀ ਦਾ ਫੋਨ ਮੈਨੂੰ।
ਹਾਂ,
ਹਾਂ।
ਤੁਸੀਂ ਜੋ ਜੋ ਕਿਹਾ ਸੀ ਨਾ ਮੈਨੂੰ ਉਹਨੂੰ, ਤੇ ਉਹਨੇ ਮੈਨੂੰ ਸਭ ਕੁਝ ਦੱਸ ਦਿੱਤਾ ਵਾ।
ਹਾਂਜੀ ਹਾਂਜੀ ਹਾਂਜੀ।
ਹਾਂ।
ਸੁੱਖ ਨਾਲ ਜਨਮ ਦਿਨ ਹੈ। ਮੈਂ ਕਿਹਾ ਨਾਨਕਿਆਂ ਨੂੰ ਸਭ ਤੋਂ ਪਹਿਲਾਂ ਫੋਨ ਕਰ, ਉਹਨੂੰ ਰਿੱਧੀ ਨੂੰ ਕਿਹਾ।
ਭੈਣ ਜੀ, ਤੁਸੀਂ ਭਾਵੇਂ ਸਾਨੂੰ ਫੋਨ ਕਰਦੇ ਵੀ ਨਾ ਨਾ, ਅਸੀਂ ਫੇਰ ਵੀ ਆਣਾ ਸੀ।
ਹਾਂ। ਹੂੰ। ਨਹੀਂ, ਸਾਡਾ ਫਰਜ਼ ਹੈ, ਸਾਡਾ ਫਰਜ਼ ਹੈ। ਨਾਨਕਿਆਂ ਨੇ ਸੁੱਖ ਨਾਲ ਗੱਜ ਵੱਜ ਕੇ ਆਣਾ ਮੈਂ ਪਹਿਲੀ ਵਾਰੀ ਉਹ ਵੀ।
ਆ ਆ ਸੋਹਣੀ ਤਰ੍ਹਾਂ ਆਣਾ, ਡੱਬੇ ਹੱਥ 'ਚ ਫੜ ਕੇ ਲੈ ਕੇ ਆਣਾ, ਕੱਪੜਾ ਲੀੜਾ ਜੋ ਵੀ ਹੈ, ਸੋਹਣੀ ਤਰ੍ਹਾਂ ਆਣਾ ਕਿ ਪਤਾ ਲੱਗੇ ਵਾਕਈ ਨਾਨਕੇ ਆਏ ਨੇ।
ਤੇ ਤੇ ਕਿਉਂ, ਉਸ ਤਰ੍ਹਾਂ ਨਹੀਂ ਪਤਾ ਲੱਗਦਾ ਕਿਸੇ ਨੂੰ?
ਆਏ ਹੈ ਨਹੀਂ, ਪਰ ਉਹ ਗੱਲ ਵੱਖਰੀ ਹੁੰਦੀ ਜੇ। ਮੈਂ ਦੱਸਾਂ, ਇਹ ਹੈਗਾ ਖੁਸ਼ੀ ਦਾ ਮੌਕਾ, ਮੈਂ ਦੱਸਾਂ ਤੇ ਐਂ ਸੋਹਣੀ ਤਰ੍ਹਾਂ ਆਣਾ।
ਹੁਣ ਤਾਂ ਢੋਲ ਢਮੱਕੇ ਦੇ ਨਾਲ ਪਤਾ ਲੱਗੇ ਚਾਰ ਮੇਰੇ ਵੀ ਭੈਣ ਭਰਾਵਾਂ ਨੂੰ ਕਿ ਮੇਰੇ ਕੁੜਮ ਆਏ ਨੇ ਤੇ ਕਾਕੇ ਦੇ ਨਾਨਕੇ ਆਏ ਨੇ।
ਹਾਂ। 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 ਹਾਂ।
ਬਹੁਤ ਵਧੀਆ ਗੱਲ ਆ।
ਹੈ ਨਾ, ਖੁਸ਼ੀ ਤਾਂ ਹੁੰਦੀ ਹੈ ਨਾ।
ਹਾਂ ਮੰਜੂ, ਮੇਰੇ ਹਿਸਾਬ ਨਾਲ ਆਪਣੀ ਨੁੱਕਰ ਤੇ ਜਿਹੜੀ ਦੁਕਾਨ ਆ
ਹਾਂ।
ਹਾਂਜੀ।
ਤੇ ਦੀਵਾਲੀ ਦਾ ਤੈਨੂੰ ਪਤਾ ਪਟਾਕੇ ਪਟੂਕੇ ਲਾਉਂਦਾ ਹੀ ਆ, ਹੈਨਾ?
ਹਾਂਜੀ ਹਾਂਜੀ।
ਉਹਨੂੰ ਇਹ ਵੀ ਚੀਜ਼ ਪੁੱਛੀ ਕਿ ਪਟਾਕੇ ਤੇਰੇ ਕੋਲ ਕੁਝ ਬਚੇ ਹੋਣਗੇ, ਹਵਾਈਆਂ ਹੋ ਗਈਆਂ, ਅਨਾਰ ਹੋ ਗਏ।
ਹਾਂ ਹਾਂ।
ਪ੍ਰੋਗਰਾਮ ਰਾਤ ਦਾ ਕਰਨਾ ਜੀ ਕਿ ਦਿਨ ਦਾ?
ਨਹੀਂ, ਅਸੀਂ ਰਾਤ ਦਾ ਕਰ ਲਾਂਗੇ।
ਰਾਤ ਦਾ।
ਹਾਂ।
ਰਾਤ ਦਾ।
ਰਾਤ ਵਿੱਚ ਜਦੋਂ ਪਟਾਕੇ ਚੱਲਣਗੇ ਨਾ ਤਾਂ ਕਿਆ ਨਜ਼ਾਰਾ ਆਊਗਾ।
ਹਾਂ, ਹਾਂਜੀ।
ਤੇ ਜਦੋਂ ਲਾਗੇ ਬੰਨੇ ਦੇ ਲੋਕ ਪੁੱਛਣਗੇ ਹੋਟਲਾਂ ਵਾਲੇ ਕਿ ਕੀ ਹੈਗਾ, ਤੇ ਫਿਰ ਇਹ ਕਹਿਣਗੇ
ਤੇ ਮੈਂ ਕਵਾਂਗੀ।
ਅਸੀਂ ਕਹਾਂਗੇ ਸਾਡੇ ਪੋਤੇ ਦਾ ਜਨਮ ਦਿਨ ਹੈ, ਜਨਮ
ਕਿ ਜਨਮ ਦਿਨ
ਜਨਮ ਦਿਨ
ਦਿਨ ਹੈ।
ਆ।
ਹੈ ਤੇ ਉਹਦੇ ਨਾਨਕਿਆਂ ਨੇ ਪਟਾਕੇ ਲਿਆਂਦੇ ਨੇ ਬੜੇ, ਉਹ ਖੁਸ਼ੀ ਦੇ ਪਟਾਕੇ ਚਲਾਉਂਦੇ ਨੇ।
ਲੈ ਕੇ ਆਂਦੇ ਨੇ, ਹਾਂ, ਚਲਾਉਂਦੇ ਨੇ।
ਭੈਣ ਜੀ ਮੈਨੂੰ ਰਸਤੇ 'ਚ ਹੀ ਦੱਸਣ ਡਏ ਸੀ, ਰਸਤੇ 'ਚ ਮੈਨੂੰ ਦੱਸਣ ਡਏ ਸੀ ਭੈਣ ਜੀ ਕਿ ਮੇਰੇ ਦੋਹਤੇ ਦਾ ਜਨਮ ਦਿਨ ਆ।
ਇਹ ਕਿੰਨੀ ਖੁਸ਼ੀ ਹੁੰਦੀ ਵੇਲੇ ਨਾਨਕੇ। ਅੱਛਾ।
ਹਾਂਜੀ।
ਮੈਂ ਕਿਹਾ ਲਾ ਵਾਹ ਬਈ ਵਾਹ। ਇਹ ਮੈਨੂੰ ਕਹਿੰਦੇ ਪਤਾ ਮੈਂ ਟਰੱਕ ਭਰ ਕੇ ਲੈ ਕੇ ਜਾਣਾ ਏ।
ਅੱਛਾ,
ਅੱਛਾ।
ਹਾਂਜੀ।
ਪਟਾਕਿਆਂ ਦਾ ਕਿ ਸਮਾਨ ਦਾ?
ਝਾਈ ਕਿਉਂ ਮਜ਼ਾਕ ਕਰਦੀ ਆ?
ਹਾਂ।
ਨਹੀਂ ਨਹੀਂ।
ਸਮਾਨ ਦਾ।
ਅੱਛਾ।
ਇਹਨਾਂ ਨੇ ਫਰਿੱਜ, ਟੀਵੀ,
ਅੱਛਾ।
ਮੁੰਡੇ ਨੂੰ ਕਹਿੰਦੇ ਸੀ ਚੈਨ ਪਾਣੀ ਆ।
ਹਾਂ।
ਅੱਛਾ।
ਕਹਿੰਦੇ ਸੀ ਸੱਸ ਨੂੰ ਟੋਪਸ ਪਾ ਦਾਂਗੀ ਮੈਂ।
ਅੱਛਾ।
ਨਾਨੀ ਜੀ ਨਾ ਤੁਸੀਂ ਇਹਨਾਂ ਦੇ?
ਹਾਂਜੀ, ਹਾਂਜੀ।
ਨਾਨੀ ਨੂੰ ਵੀ ਟੋਪਸ ਪਾ ਦਾਂਗੇ।
ਅੱਛਾ।
ਮਤਲਬ ਪੂਰਾ ਟੌਰ ਨਾਨਾ ਨਾਲ ਇਹ ਗੱਜ ਵੱਜ ਕੇ।
ਅੱਛਾ, ਚਲੋ ਸ਼ੁਕਰ ਸ਼ੁਕਰ ਹੈ ਮਾਲਕਾ ਦਾ।
ਦੇਖ ਲਓ।
ਹਾਂ।
ਹੈ ਨਾ?
ਹਾਂ।
ਕਿੰਨਾ ਵਧੀਆ ਕਰਨ ਡਏ ਆ।
ਬਹੁਤ ਸੋਹਣਾ ਹੋਇਆ।
ਕਿ ਜਨਮ ਦਿਨ ਮਨਾਉਣ ਲੱਗੇ, ਪਰ ਪੂਰਾ ਤੁਹਾਡਾ ਘਰ ਭਰ ਦੇਣਾ ਇਹਨਾਂ ਨੇ।
ਅੱਛਾ।
ਚਲੋ, ਖੁਸ਼ੀ ਦੀ ਗੱਲ ਹੈ।
ਚਲ ਖੁਸ਼ੀ ਗੱਲ ਹੈਗੀ ਹੈ।
ਚਲੋ।
ਚਲੋ ਮਹਾਰਾਜ ਇਹਨਾਂ ਨੂੰ ਹੋਰ ਦੇਵੇ।
ਵਧੀਆ ਗੱਲ ਹੈ, ਖੁਸ਼ੀ ਦਾ ਟਾਈਮ ਆਇਆ।
ਹਾਂ, ਕੁਛ।
ਤੇ ਕਿਸੇ ਨੇ ਮੰਗਿਆ,
ਕਿਸੇ ਨੇ ਮੰਗਿਆ।
ਮੰਗਿਆ, ਕਿਸੇ ਨੇ ਦਿੱਤਾ, ਹਾਂ।
ਤੇ ਕਿਸੇ ਨੇ ਦਿੱਤਾ। ਬਸ ਕਰੋ, ਤੁਹਾਨੂੰ ਆਪਣੇ ਆਪ ਇਹ ਗੱਲਾਂ ਕਹਿਣ ਲੱਗਿਆ ਜਰਾ ਕਿ ਸ਼ਰਮ ਨਹੀਂ ਆਈ? ਬੋਲ ਚਾਈ।
ਹਾਏ ਹਾਏ, ਅਸੀਂ ਕੀ ਮੰਗਿਆ ਨਹੀਂ ਇਹਨਾਂ ਕੋਲ ਜਰਾ? ਹੈਂ?
ਹਜੇ ਕੁਝ ਮੰਗਿਆ ਨਹੀਂ?
ਨਹੀਂ, ਕਿਤੇ ਕਿਤੇ ਸੁੱਖ ਨਾਲ ਕਿਤੇ ਦਿਨ ਦਿਹਾੜ ਆਇਆ ਤੇ ਮਾੜਾ ਮੋਟਾ ਜੇ ਅਸੀਂ ਮੰਗ ਹੀ ਲਿਆ ਤੇ ਕਾਹਦਾ ਨੇਰ ਆ ਗਿਆ ਨਹੀਂ?
ਅੱਛਾ।
ਹੋਰ।
ਕੋਈ ਨੇਰ ਨਹੀਂ ਆਇਆ ਚਾਈ, ਨੇਰ ਤਾਂ ਗਰੀਬ ਬੰਦੇ ਨੂੰ ਆਂਦਾ ਹੈ, ਜਿਹੜਾ ਦੋ ਵਕਤ ਦੀ ਰੋਟੀ ਮਸਾ ਕਮਾ ਕੇ ਖਾਂਦਾ ਹੈ। ਅਮੀਰਾਂ ਨੂੰ ਕਾਹਦਾ ਨੇਰ ਆਣਾ? ਉਹਨਾਂ ਦੀਆਂ ਤਾਂ ਬੈਂਕਾਂ ਕਾਲੀਆਂ ਹੋਈਆਂ ਹੁੰਦੀਆਂ, ਪਰ ਗਰੀਬ ਕੋ ਕੀ ਹੁੰਦਾ ਹੈ? ਦਾਲ ਰੋਟੀ ਤੇ ਚਾਹ ਪੀ ਕੇ ਸੌਂ ਗਏ। ਝਾਈ ਜੀ, ਜੇ ਤੁਸੀਂ ਇਹ ਕੁਝ ਹੀ ਕਰਨਾ ਸੀ, ਜਿਹੜਾ ਹੁਣ ਚ ਤੁਸੀਂ ਮੂੰਹ ਖੋਲਣ ਡੇ ਜੇ ਭੈਣ ਜੀ, ਉਹ ਪਹਿਲਾਂ ਖੋਲ ਲੈਣਾ ਸੀ। ਇੰਨਾ ਦੁਨੀਆ ਦੇ ਵਿੱਚ ਵਾਹ ਬਈ ਵਾਹ, ਰਿਧੀ ਦੇ ਸਹੁਰੇ ਕਿੰਨੇ ਵਧੀਆ ਹੈ। ਇਹ ਉਹ ਬੰਦੇ ਨੇ ਜਿਹੜੇ ਕੁੜੀ ਨੂੰ ਲੈ ਕੇ ਗਏ ਬਿਨਾਂ ਕਿਸੇ ਚੀਜ਼ ਲੱਤੇ ਆ, ਸਿਰਫ ਕੁੜੀ ਦੇ ਗੁਣ ਵੇਖੇ ਸੀ ਤੁਸੀਂ ਉਸ ਵਕਤ। ਉਸ ਵਕਤ ਤੁਸੀਂ ਕੁੜੀ ਦੇ ਗੁਣ ਵੇਖੇ ਸੀ ਕਿ ਕੁੜੀ ਗੁਣਾਂ ਦਾ ਖਜ਼ਾਨਾ ਹੈ, ਤੇ ਅੱਜ ਕਿਉਂ ਚੀਜ਼ਾਂ ਮੰਗੀਆਂ ਜਾਣ ਡੀਆਂ?
ਨੀ ਧੀਏ, ਖੁਸ਼ੀ ਦਾ ਮੌਕਾ ਆਇਆ ਤੇ ਕਿਹਾ, ਨਹੀਂ ਤੇ ਅਸੀਂ ਹੁਣ ਜਦ ਉਹਨਾਂ ਨੂੰ ਕੁਝ ਕਹਿ ਲਏ ਆ।
ਨਹੀਂ, ਜਦੋਂ ਝਾਈ ਰਿਧੀ ਦਾ ਵਿਆਹ ਹੋਇਆ ਸੀ, ਕਿ ਉਦੋਂ ਖੁਸ਼ੀ ਦਾ ਮੌਕਾ ਨਹੀਂ ਸੀਗਾ?
ਨਹੀਂ ਧੀਏ, ਹੈਗਾ ਸੀ।
ਜਦੋਂ ਚੁੱਪ, ਜਦੋਂ ਉਹਦੇ ਘਰ ਮੁੰਡਾ ਆਇਆ ਉਦੋਂ ਖੁਸ਼ੀ ਦਾ ਮੌਕਾ ਨਹੀਂ ਸੀਗਾ?
ਹੈਗਾ ਸੀ।
ਤੇ ਫੇਰ?
ਤਾਂ ਅਸੀਂ ਤਾਂ ਉਹਦਾ ਵੀ ਚੁੱਪ ਰਹੇ।
ਹਾਂ।
ਤੇ ਹੁਣ ਕਿਉਂ?
ਬੱਚੇ ਦੀ ਖੁਸ਼ੀ।
ਮੇਰੀ ਗੱਲ ਸੁਣੋ, ਹੁਣ ਕਿਹੜੀ ਇਹਨਾਂ ਦੀ 10 ਕਰੋੜ ਦੀ ਲਾਟਰੀ ਨਿਕਲ ਆਈ ਆ? ਹੁਣ ਵੀ ਉਸੇ ਤਰ੍ਹਾਂ ਭਾਜੀ ਕੰਮ ਕਰਦੇ ਨੇ, ਹੁਣ ਵੀ ਉਸੇ ਤਰ੍ਹਾਂ ਇਹਨਾਂ ਦਾ ਮੁੰਡਾ ਕੰਮ ਕਰਦਾ ਹੈ। ਇਹਨਾਂ ਨੂੰ ਕੋਈ ਖਜ਼ਾਨਾ ਨਹੀਂ ਲੱਭਿਆ? ਤੁਸੀਂ ਧੀਆਂ ਨੂੰ ਮਜਬੂਰ ਹੀ ਇੰਨਾ ਕੁ ਕਰ ਦਿੰਦੇ ਜੇ, ਧੀਆਂ ਰੋ ਕੇ ਕਲਪ ਕੇ ਆਪਣੇ ਮਾਪਿਆਂ ਨੂੰ ਫੋਨ ਕਰਦੀਆਂ ਤੇ ਮਾਵਾਂ ਵਿਚਾਰੀਆਂ ਕਿ ਧੀਆਂ ਨੂੰ ਨਾ ਕੁਝ ਕਿਹਾ ਜਾਵੇ, ਫਿਰ ਵਿਆਜੀ ਪੈਸੇ ਚੁੱਕਦੀਆਂ, ਘਰ ਗਹਿਣੇ ਪਾਉਂਦੀਆਂ। ਜੇ ਉਹਨਾਂ ਦੇ ਘਰ ਗਹਿਣੇ ਪੈ ਗਿਆ, ਉਹਨਾਂ ਕੋ ਛੜਾਇਆ ਨਾ ਗਿਆ, ਕੀ ਤੁਸੀਂ ਉਸੇ ਤਰ੍ਹਾਂ ਰਿਜ਼ੋਰਟ ਕਰੋਗੇ? ਜਾ ਕੇ ਮਾਈਕ 'ਚ ਬੋਲਿਓ ਕਿ ਸਾਡੇ ਕੁੜਮਾਂ ਦਾ ਘਰ ਗਹਿਣੇ ਪੈ ਗਿਆ ਸਾਡੀ ਵਜ੍ਹਾ ਕਰਕੇ, ਕਿਉਂਕਿ ਆਪਾਂ ਮੂੰਹ ਖੋਲੇ ਸੀ, ਆਪਾਂ ਕਿਹਾ ਸੀ ਜੇ ਦੇਣਾ ਲੈਣਾ ਹੈ ਤੇ ਫੇਰ ਸਾਡੇ ਘਰ ਵੜਿਓ, ਨਹੀਂ ਤਾਂ ਸਾਡੇ ਘਰ ਕੁੜੀ ਵੜਨ ਦੀ ਲੋੜ ਨਹੀਂ ਹੈਗੀ। ਤੁਸੀਂ ਇਹ ਸਾਰੀਆਂ ਸ਼ਰਤਾਂ ਪਹਿਲਾਂ ਲਿਖਾਉਂਦੇ ਜੇ?
ਦੱਸੋ ਤੁਸੀਂ।
ਨਹੀਂ ਭੈਣ ਜੀ, ਆਪਾਂ ਲਿਖਾਈਆਂ ਤਾਂ ਨਹੀਂ ਗਈਆਂ ਸ਼ਰਤਾਂ, ਪਰ ਖੁਸ਼ੀ ਤਾਂ ਹੁੰਦੀ ਹੈ ਨਾ, ਖੁਸ਼ੀ ਕਰਕੇ ਅਸੀਂ ਕਹਿ ਦਿੱਤਾ।
ਤੇ ਫੇਰ ਖੁਸ਼ੀ ਉਦੋਂ ਕੀ ਸੀ? ਮੈਨੂੰ ਇਸ ਗੱਲ ਦਾ ਜਵਾਬ ਦੇਵੋ, ਜਦੋਂ ਤੁਸੀਂ ਆਪਣਾ ਪੁੱਤ ਉਹਨਾਂ ਦੇ ਘਰ ਵਿਆਹਣ ਗਏ ਸੀ, ਉਦੋਂ ਕੀ ਸੀ? ਉਦੋਂ ਕੋਈ ਸੋਗ ਸੀ? ਉਦੋਂ ਖੁਸ਼ੀ ਨਹੀਂ ਸੀ ਹੈਗੀ?
ਉਦੋਂ ਵੀ ਖੁਸ਼ੀ ਸੀ, ਤੇ ਪਰ ਹੁਣ ਬੱਚਾ ਆਪਣੇ ਮੂੰਹੋਂ ਕਹਿੰਦਾ ਪਿਆ ਸੀ, ਅਸੀਂ ਕਹਿੰਦੇ ਕਿਸ ਤਰ੍ਹਾਂ।
ਤੇ ਫੇਰ ਹੁਣ ਭੈਣ ਜੀ ਗੱਲ ਸੁਣੋ, ਭੈਣ ਜੀ ਮੇਰੀ ਗੱਲ ਸੁਣੋ, ਤੁਸੀਂ ਇੰਨੀ ਚੰਗਿਆਈ ਕੀਤੀ, ਸਾਡੇ ਮਹੱਲੇ ਦੇ ਵਿੱਚ ਇੰਨੀਆਂ ਤਾਰੀਫਾਂ ਹੋਈਆਂ ਕਿ ਵੇਖੋ ਕਿੰਨੇ ਵਧੀਆ ਇਨਸਾਨ ਨੇ, ਇੰਨਾ ਵਿਚਾਰਿਆਂ ਦਾ ਗਰੀਬੀ ਕੱਟੀ ਗਈ। ਜਦੋਂ ਗਰੀਬ ਘਰ ਦੀ ਧੀ ਕਿਸੇ ਅਮੀਰ ਘਰ ਜਾਂਦੀ ਹੈ ਨਾ, ਉਹ ਤਾਂ ਰੱਬ ਕੋਲ ਜਾ ਕੇ ਮੱਥੇ ਟੇਕਦੀ ਆ, ਦੁਆਵਾਂ ਮੰਗਦੀ ਆ ਕਿ ਰੱਬਾ ਪਤਾ ਨਹੀਂ ਕਿਹੜੀਆਂ ਕਰਨੀਆਂ ਮੈਂ ਕੀਤੀਆਂ ਸੀ, ਅੱਜ ਤੂੰ ਮੇਰੀ ਝੋਲੀ 'ਚ ਇੰਨਾ ਵਧੀਆ ਫਲ ਪਾਇਆ, ਮੇਰੀ ਧੀ ਸੁਖੀ ਆ, ਮੇਰੀ ਧੀ ਉਹ ਚੀਜ਼ਾਂ ਉੱਥੇ ਵੇਖਣ ਡਈ ਆ ਜਿਹੜੀਆਂ ਉਹਨੇ ਇਸ ਗਰੀਬ ਘਰ 'ਚ ਨਹੀਂ ਸੀ ਵੇਖੀਆਂ। ਤੁਹਾਨੂੰ ਪਤਾ ਇਹਨਾਂ ਦੇ ਘਰ ਕਿਸੇ ਟਾਈਮ ਰੋਟੀ ਨਹੀਂ ਬਣਦੀ, ਪਰ ਅੱਜ ਤੁਸੀਂ ਦੋਵਾਂ ਜਾਣਿਆਂ ਨੇ, ਤੁਹਾਡੇ ਪਰਿਵਾਰ ਨੇ ਆ ਸਾਰਾ ਕੁਝ ਮੰਗ ਕੇ ਸਾਰੀ ਕੀਤੀ ਕਰਾਈ ਤੇ ਪਾਣੀ ਪੈ ਗਿਆ, ਪਾਣੀ ਪੈ ਗਿਆ। ਜਰਾ ਜਿੰਨਾ ਨੇ ਸੋਚਿਆ, ਜਾਂ ਤਾਂ ਉਸ ਧੀ ਨੇ ਤੁਹਾਡੇ ਕੋਲੋਂ ਇੱਕ ਵੀ ਗੱਲ ਲੁਕਾਈ ਹੋਵੇ ਤਦ ਕਹੋ, ਉਹਨੇ ਤਾਂ ਸਾਰਾ ਕੋਰੀ ਕਾਪੀ ਵਾਂਗੂ ਆਪਣਾ ਆਪ ਖੋਲ ਕੇ ਰੱਖ ਦਿੱਤਾ, ਆਪਣਾ ਆਪ ਖੋਲ ਕੇ ਰੱਖਤਾ। ਪਰ ਭੈਣ ਜੀ ਤੁਸੀਂ ਬਹੁਤ ਮਾੜਾ ਕੀਤਾ। ਪੋਤਰਾ ਤੁਹਾਡਾ ਹੈ, ਜੋ ਦਿਲ ਕਰਦਾ ਤੁਸੀਂ ਕਰੋ, ਪਰ ਤੁਸੀਂ ਆਸ ਰੱਖ ਕੇ ਕਰਨ ਡਏ ਜੇ ਕਿ ਜੇ ਨਾਨਕੇ ਆ ਚੀਜ਼ਾਂ ਲੈ ਕੇ ਆਣਗੇ ਤੇ ਆਇਓ, ਨਹੀਂ ਤਾਂ ਨਾ ਆਇਓ। ਜੇ ਰਿਧੀ ਤੇਰੇ ਪੇਕੇ ਚੀਜ਼ਾਂ ਨਹੀਂ ਲੈ ਕੇ ਆਏ, ਤੂੰ ਵੀ ਅੱਜ ਤੋਂ ਬਾਅਦ ਪੇਕੇ ਨਹੀਂ ਵੜਨਾ। ਦੱਸੋ ਮੈਨੂੰ ਝਾਈ ਜੀ, ਤੁਸੀਂ ਸਿਆਣੇ ਜੇ, ਤੁਸੀਂ ਸਗੋਂ ਆਪਣੀ ਧੀ ਨੂੰ ਇਹ ਸਮਝਾਉਣਾ ਸੀ ਕਿ ਵੇਖ ਅਰੁਣਾ, ਵੇਖ ਜੇ ਆਪਾਂ ਲੈਣ ਦੇ ਟਾਈਮ ਉਹਨਾਂ ਕੋਲ ਨਹੀਂ ਨਾ ਲਿਆ ਤੇ ਹੁਣ ਵੀ ਨਹੀਂ ਲੈਣਾ। ਤੁਸੀਂ ਦੱਸੋ ਭੈਣ ਜੀ, ਕਿੰਨਾ ਕੁ ਤੁਸੀਂ ਚੰਗਾ ਕੀਤਾ?
ਹਾਂ
ਝਾਈ ਮੇਰੀ ਗੱਲ ਸੁਣੋ, 7-8 ਸਾਲ ਹੋ ਗਏ ਨੇ ਮੁੰਡੇ ਦੇ ਵਿਆਹ ਨੂੰ, ਅੱਜ ਦਿਨ ਤੱਕ ਅਸੀਂ ਇੱਕ ਸੂਈ ਤੱਕ ਨਹੀਂ ਮੰਗ ਕੀਤੀ। ਸੁੱਖ ਨਾਲ ਮੁੰਡਾ ਜੰਮਿਆ, ਉਦੋਂ ਵੀ ਆਪਾਂ ਸੂਈ ਦੀ ਮੰਗ ਨਹੀਂ ਕੀਤੀ। ਅੱਜ ਦਿਨ ਤੱਕ ਵੀ ਕਦੀ ਉਹਨਾਂ ਕੋਲ ਮੰਗ ਰੱਖੀ ਨਹੀਂ। ਚਲੋ ਅਸੀਂ ਆਈ ਕਿਹਾ ਕਿ ਧੀ ਗੁਣਾਂ ਦੀ ਗੁੱਥਲੀ ਆ ਗਈ ਸਾਡੇ ਘਰ, ਸ਼ੁਕਰ ਹੈ ਦਾਤਿਆ, ਸ਼ੁਕਰ ਹੈ ਇਹਦੇ ਪੈਰਾਂ ਪਿੱਛੇ ਲక్ష్ਮੀ ਸਾਡੇ ਘਰ ਹੋਰ ਆਈ, ਸਾਡਾ ਘਰ ਹੋਰ ਭਰ ਗਿਆ, ਹੈ ਨਾ।
ਹੂੰ
ਤੇ ਇਹ ਅਸੀਂ ਨਾ ਗਲਤੀ ਕਰ ਬੈਠੇ, ਤੁਸੀਂ ਵੀ ਮੈਨੂੰ ਨਹੀਂ ਸਮਝਾਇਆ ਕਿ ਏਦਾਂ ਨਹੀਂ ਕਰਨਾ ਚਾਹੀਦਾ।
ਗਲਤੀ ਕਰ ਬੈਠਾ। ਹਾਂ ਆਹ ਕਹਿਣਾ। ਹਾਂ ਹਾਂ
ਚਲੋ ਜੇ ਮੈਂ ਹੀ ਕਹਿ ਦਿੱਤਾ ਸੀ ਤਾਂ ਤੁਹਾਡਾ ਫਰਜ਼ ਬਣਦਾ ਸੀ ਮੈਨੂੰ ਸਮਝਾ ਦੇਣਾ।
ਨਹੀਂ ਭੈਣ, ਕੀ ਕਰਾਂ, ਮੇਰੀ ਮੱਤ ਤੇ ਹੀ ਪੜਦਾ ਪੈ ਗਿਆ। ਉਹ ਕਹਿਣਾ ਚੱਲ ਕੋਈ ਗੱਲ ਨਹੀਂ ਗੀ, ਚੱਲ ਹੁਣ ਇੰਜ ਕਰੇ, ਉਸ ਮਾਫੀ ਮੰਗ ਲੈਣੇ, ਮਾਫੀ ਮੰਗ ਲੈਣੇ ਆ।
ਉਹ ਖੁਸ਼ੀ ਕਰਕੇ ਚਲੋ ਕੋਈ ਨਹੀਂ, ਅਸੀਂ ਮਾਫੀ ਮੰਗ ਲੈਂਦੇ ਹਾਂ, ਮਾਫੀ ਮੰਗ ਲੈਂਦੇ।
ਹਾਂ ਨਹੀਂ, ਸਾਨੂੰ ਮਾਫ ਕਰ ਦਿਓ, ਸਾਡੇ ਕੋਲ ਗਲਤੀ ਬਹੁਤ ਹੋ ਗਈ।
ਚਲੋ ਭੈਣ ਜੀ, ਸਾਡੇ ਕੋਲ ਗਲਤੀ ਹੋ ਗਈ।
ਭੈਣ ਜੀ ਤੁਸੀਂ ਤਾਂ ਮਾਫੀ ਮੰਗ ਲਈ ਆ, ਇਹ ਗੱਲ ਨੂੰ ਸਮਝ ਗਏ ਜੇ ਕਿ ਆਪਾਂ ਜੋ ਵੀ ਮੰਗ ਕੇ ਗਲਤ ਕੀਤਾ, ਪਰ ਐਸੇ ਤਰ੍ਹਾਂ ਕਈ ਹੋਣਗੇ ਜਿਹੜੇ ਇਹ ਗੱਲ ਸਮਝਦੇ ਨਹੀਂ, ਜਿਨ੍ਹਾਂ ਨੂੰ ਪਤਾ ਹੈ ਕਿ ਕੁੜੀ ਵਾਲਿਆਂ ਦਾ ਪਰਿਵਾਰ ਕਿਸ ਤਰ੍ਹਾਂ ਦਾ ਹੈ, ਲੇਕਿਨ ਆਪਣੀਆਂ ਡਿਮਾਂਡਾਂ ਪੂਰੀਆਂ ਕਰਦੇ ਨੇ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ। ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਕਿੰਨਾਂ ਦੇ ਨਾਲ ਇਹ ਵਾਰਦਾਤਾਂ ਹੋਈਆਂ। ਆਪਾਂ ਇਹਨੂੰ ਵਾਰਦਾਤਾਂ ਹੀ ਕਵਾਂਗੇ।
ਵਾਰਦਾਤਾਂ ਹੀ ਕਵਾਂਗੇ, ਹੋਰ ਕੀ ਕਵਾਂਗੇ।
ਵਾਰਦਾਤਾਂ ਹੀ ਆ ਕਿ ਪਹਿਲਾਂ ਆਪਾਂ ਕਿੰਨਾ ਵਧੀਆ ਰਹੇ ਆ, ਬਾਅਦ ਚੋਂ ਕਿਸੇ ਨਾ ਕਿਸੇ ਤਰ੍ਹਾਂ ਦਾ ਮੌਕਾ ਆ ਜਾਂਦਾ ਹੈ ਤੇ ਆਪਾਂ ਹੋਰ ਤਰ੍ਹਾਂ ਹੋ ਜਾਂਦੇ ਆ। ਜਿਹੜੀ ਨੂੰਹ ਨਾਲ ਆਪਾਂ ਪਿਆਰ ਕਰਦੇ ਆ, ਉਹਨੂੰ ਨਫ਼ਰਤ ਕਰਨ ਲੱਗ ਪੈਂਦੇ ਆ। ਤੁਹਾਡੇ ਹਿਸਾਬ ਨਾਲ ਇਹ ਗਲਤ ਹੈ ਨਾ?
ਹਾਂਜੀ, ਬਿਲਕੁਲ ਗਲਤ ਹੈ, ਬਿਲਕੁਲ।
ਸਗੋਂ ਤੁਹਾਨੂੰ ਪਤਾ ਕੀ ਕਹਿਣਾ ਚਾਹੀਦਾ? ਪੁੱਤਰ, ਉਹ ਨਾਨਕੇ ਤਾਂ ਉਤਰਾ ਹੀ ਆ ਕੇ ਖਲੋ ਜਾਣ।
ਹੋ ਜਾਂਦੇ, ਇੰਨਾ ਹੀ ਬੜਾ ਹੁੰਦਾ।
ਇੰਨਾ ਹੀ ਬੜਾ।
ਹਾਂ।
ਤੇ ਫੇਰ ਜਦੋਂ ਇਹੋ ਜਿਹੀ ਗੱਲ ਹੋਈ ਨਾ ਵੜੇ, ਤੇ ਫੇਰ ਕਈ ਚਲਾਕ ਸਹੁਰੇ ਜਿਹੜੇ ਹੁੰਦੇ ਆ, ਉਹ ਦਾਦਕੇ ਪਤਾ ਕਹਿਣਗੇ, ਉਹ ਭੈਣ ਜੀ, ਤੁਸੀਂ ਆਏ ਨਾ ਸੀ ਭਰਾ ਜੀ, ਕੋਈ ਗੱਲ ਹੀ ਨਹੀਂ, ਤੁਸੀਂ ਸਿਰ ਤੇ ਬਸ ਪਿੱਠ ਤੇ ਹੱਥ ਰੱਖ ਪਿਆਰ
ਪਿਆਰ ਹੀ ਦੇਣਾ।
ਇੰਨਾ ਹੀ ਬੜਾ ਸੀ, ਇੰਨਾ ਹੀ ਬਹੁਤ ਸੀ।
ਮੰਗ ਕੇ ਮੰਗਤਿਆਂ ਵਾਲੇ ਕੰਮ ਨਾ ਕਰੋ। ਤੁਸੀਂ ਰਾਜੇ ਜੇ, ਰਾਜੇ ਰਹੋ।
ਤੇ ਰਾਜੇ ਹੀ ਰਹੋ।
ਚਲੋ ਜੀ, ਜੇ ਸਾਡੀ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਕ ਸਟੋਰੀ ਹੈਗੀ ਆ, ਉਹ ਮੈਂ ਤੁਹਾਨੂੰ ਸੁਣਾਵਾਂਗੀ, ਜਾਂ ਮੈਂ ਚੀਜ਼ ਆਪਾਂ ਨੂੰ
ਬਣਾ ਲਵਾਂਗੇ, ਬਣਾ ਲਵਾਂਗੇ।
ਹਾਂਜੀ, ਫੇਰ ਬਣਾ ਲਾਂਗੇ, ਸੀਰੀਅਲ ਹੀ ਬਣਾ ਲਾਂਗੇ ਆਪਾਂ।
ਸੀਰੀਅਲ ਬਣਾ ਲਾਂਗੇ ਉਹਦਾ। ਬੜੀ ਵਧੀਆ ਚੀਜ਼ ਹੈ, ਸਿੱਖਿਆ ਲੈਣ ਵਾਲੀ ਹੈ। ਤੇ ਬਾਕੀ ਜਿਹੜੇ ਕਰਦੇ ਆ, ਉਹ ਨਾ ਕਰਿਆ ਕਰੋ, ਸਗੋਂ ਆਪਣੀ ਇਨਸਲਟ ਆਪ ਹੀ ਕਰਵਾਉਂਦੇ ਜੇ।
ਬਿਲਕੁਲ।
ਨਾ ਮੇਰੀ ਗੱਲ ਸੁਣੋ, ਨਾ ਲੋਕਾਂ ਨੇ ਖਾ ਕੇ ਚਲੇ ਜਾਣਾ ਜੇ।
ਬਿਲਕੁਲ।
ਪਰ ਰਿਸ਼ਤੇਦਾਰੀਆਂ 'ਚ ਫਿੱਕ ਪੈ ਜਾਣੇ ਜੇ।
ਠੀਕ ਹੈ।
ਚਲੋ।